ਮੋਹਾਲੀ ਦੀਆਂ ਖੁੱਲ੍ਹੀਆਂ ਸੜਕਾਂ ਉੱਤੇ ਇੱਕ ਕੁੜੀ ਸਵੇਰੇ-ਸਵੇਰੇ ਆਪਣੀ ਨੌਕਰੀ ਲਈ ਜਾ ਰਹੀ ਸੀ। ਜਿਵੇਂ ਹੀ ਉਹ ਚੁਰਸਤੇ ਵਿੱਚੋਂ ਦੀ ਲੰਘਦੀ ਹੈ ਤਾਂ ਇੱਕ ਬਜ਼ੁਰਗ ਵਿਅਕਤੀ ਉੱਥੇ ਜ਼ਖਮੀ ਹੋਇਆ ਪਿਆ ਸੀ। ਲੋਕ ਖੜ੍ਹੇ ਹੋ ਕੇ ਤਮਾਸ਼ਾ ਦੇਖ ਰਹੇ ਸਨ। ਕੋਈ ਵੀ ਉਸ ਦੀ ਮਦਦ ਕਰਨ ਲਈ ਅੱਗੇ ਨਹੀਂ ਸੀ ਆ ਰਿਹਾ। ਪਰ ਉਸ ਕੁੜੀ ਤੋਂ ਇਹ ਸਭ ਕੁਝ ਨਹੀਂ ਦੇਖਿਆ ਜਾਂਦਾ। ਉਹ ਅੱਗੇ ਵੱਧ ਕੇ ਉਸ ਬਜ਼ੁਰਗ ਵਿਅਕਤੀ ਦੀ ਮਦਦ ਕਰਦੀ ਹੈ। ਉਹ ਬਜ਼ੁਰਗ ਨੂੰ ਹਸਪਤਾਲ ਲੈ ਜਾਂਦੀ ਹੈ। ਹਸਪਤਾਲ ਵਿੱਚ ਉਸ ਦੀ ਮੱਲ੍ਹਮ ਪੱਟੀ ਕਰਾਉਣ ਤੋਂ ਬਾਅਦ ਜਿਵੇਂ ਹੀ ਉਹ ਆਪਣੇ ਆਫਿਸ ਵਿੱਚ ਜਾਂਦੀ ਹੈ ਤਾਂ ਉਸ ਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਉਹ ਕੁੜੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ, ਕਿਉਂਕਿ ਉਸ ਦੀ ਨੌਕਰੀ ਨਾਲ ਹੀ ਉਹਨਾਂ ਦਾ ਘਰ ਚੱਲ ਰਿਹਾ ਸੀ। ਉਹ ਪਰੇਸ਼ਾਨ ਹੋ ਕੇ ਘਰ ਪਹੁੰਚ ਜਾਂਦੀ ਹੈ। ਅਗਲੇ ਦਿਨ ਸਵੇਰੇ-ਸਵੇਰੇ ਉਸਦੇ ਫੋਨ ਤੇ ਇੱਕ ਫੋਨ ਆਉਂਦਾ ਹੈ, ਜਿਸ ਨਾਲ ਉਸਦੀ ਪੂਰੀ ਜ਼ਿੰਦਗੀ ਬਦਲ ਜਾਂਦੀ ਹੈ। ਕੌਣ ਸੀ ਉਹ ਕੁੜੀ ਤੇ ਉਹ ਫੋਨ ਕਿਸਨੇ ਕੀਤਾ ਸੀ? ਕੀ ਸੀ ਪੂਰੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮੋਹਾਲੀ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਵਿੱਚ ਮਾਤਾ-ਪਿਤਾ ਤੇ ਉਹਨਾਂ ਦੇ ਦੋ ਬੱਚੇ ਹਨ। ਵੱਡੀ ਕੁੜੀ ਹੈ ਜਿਹਦਾ ਨਾਮ ਸੁਖਜੀਤ ਹੈ ਤੇ ਛੋਟਾ ਮੁੰਡਾ ਹੈ, ਉਸਦਾ ਨਾਮ ਗੁਰਵਿੰਦਰ ਹੈ। ਉਹਨਾਂ ਦਾ ਪਿਓ ਇੱਕ ਛੋਟੀ ਜਿਹੀ ਨੌਕਰੀ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਰਿਹਾ ਸੀ। ਸੁਖਜੀਤ ਵੀ ਹੁਣ ਪੜ੍ਹ ਲਿਖ ਕੇ ਇਸ ਯੋਗ ਹੋ ਗਈ ਸੀ ਕਿ ਉਹ ਕਿਸੇ ਨੌਕਰੀ ਤੇ ਲੱਗ ਜਾਵੇ। ਸੁਖਜੀਤ ਇੱਧਰ-ਉੱਧਰ ਨੌਕਰੀ ਲੱਭ ਰਹੀ ਹੈ ਤਾਂ ਜੋ ਉਹ ਆਪਣੇ ਪਿਓ ਦੀ ਕੁਝ ਮਦਦ ਕਰ ਸਕੇ ਤੇ ਉਹਨਾਂ ਦਾ ਘਰ ਆਰਾਮ ਨਾਲ ਚੱਲ ਸਕੇ। ਪਰ ਉਦੋਂ ਹੀ ਇਸ ਪਰਿਵਾਰ ਵਿੱਚ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਸੁਖਜੀਤ ਦੇ ਪਿਓ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ। ਹੁਣ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਸੁਖਜੀਤ ਅਤੇ ਉਸ ਦੀ ਨੌਕਰੀ ਤੇ ਹੀ ਸੀ। ਸੁਖਜੀਤ ਨੂੰ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਮਿਲ ਗਈ। ਉਸਨੇ ਘਰ ਦੀਆਂ ਜ਼ਿੰਮੇਵਾਰੀਆਂ ਚੱਕ ਲਈਆਂ। ਆਪਣੇ ਛੋਟੇ ਭਰਾ ਦੀ ਪੜ੍ਹਾਈ ਲਿਖਾਈ ਦਾ ਖਰਚਾ, ਘਰ ਦੇ ਸਮਾਨ ਦਾ ਖਰਚਾ, ਹੁਣ ਸਭ ਕੁਝ ਉਸਦੇ ਸਿਰ ਤੇ ਹੀ ਸੀ। ਹੌਲੀ-ਹੌਲੀ ਕੁਝ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਉਸਦੀ ਮਾਂ ਦੀ ਤਬੀਅਤ ਵੀ ਹੁਣ ਖਰਾਬ ਰਹਿਣ ਲੱਗਦੀ ਹੈ। ਸੁਖਜੀਤ ਦਾ ਸੁਭਾਅ ਬਹੁਤ ਹੀ ਵਧੀਆ ਸੀ। ਉਹ ਸਾਰਿਆਂ ਨਾਲ ਬੜੀ ਹੀ ਪਿਆਰ ਤੇ ਨਿਮਰਤਾ ਨਾਲ ਗੱਲ ਕਰਦੀ ਸੀ। ਇੱਕ ਦਿਨ ਸਵੇਰੇ-ਸਵੇਰੇ ਸੁਖਜੀਤ ਜਦੋਂ ਆਪਣੇ ਕੰਮ ਤੇ ਜਾ ਰਹੀ ਸੀ, ਉਸਨੂੰ ਰਸਤੇ ਵਿੱਚ ਚੌਰਾਹੇ ਉੱਤੇ ਇੱਕ ਬਜ਼ੁਰਗ ਵਿਅਕਤੀ ਜ਼ਖਮੀ ਹੋਇਆ ਦਿਸਦਾ ਹੈ, ਜਿਸ ਦੇ ਆਸੇ-ਪਾਸੇ ਲੋਕਾਂ ਦੀ ਭੀੜ ਸੀ। ਲੋਕ ਉਸ ਦੀ ਮਦਦ ਕਰਨ ਦੀ ਬਜਾਏ ਉਸ ਦੀ ਵੀਡੀਓ ਬਣਾ ਰਹੇ ਸਨ। ਸੁਖਜੀਤ ਉਸ ਬਜ਼ੁਰਗ ਵਿਅਕਤੀ ਦੇ ਵੱਲ ਜਾਣ ਲੱਗਦੀ ਹੈ। ਉਦੋਂ ਹੀ ਉਸ ਨੂੰ ਯਾਦ ਆਉਂਦਾ ਹੈ ਕਿ ਅੱਜ ਤਾਂ ਉਹਦੇ ਦਫ਼ਤਰ ਵਿੱਚ ਕੁਝ ਲੋਕ ਬਾਹਰੋਂ ਮੀਟਿੰਗ ਕਰਨ ਲਈ ਆ ਰਹੇ ਹਨ, ਜਿਸ ਮੀਟਿੰਗ ਦਾ ਪ੍ਰਬੰਧ ਸੁਖਜੀਤ ਨੇ ਹੀ ਕਰਨਾ ਸੀ। ਇਹ ਸਭ ਕੁਝ ਸੋਚ ਕੇ ਇੱਕ ਵਾਰੀ ਤਾਂ ਉਸਦੇ ਪੈਰ ਰੁਕ ਜਾਂਦੇ ਹਨ, ਪਰ ਥੋੜ੍ਹਾ ਟਾਈਮ ਸੋਚ ਕੇ ਉਹ ਦੁਬਾਰਾ ਉਸ ਬਜ਼ੁਰਗ ਵਿਅਕਤੀ ਦੇ ਵੱਲ ਜਾਣ ਲੱਗਦੀ ਹੈ, ਕਿਉਂਕਿ ਉਹ ਮਦਦ ਕਰਨਾ ਚਾਹੁੰਦੀ ਸੀ। ਉਹ ਬਜ਼ੁਰਗ ਵਿਅਕਤੀ ਦੇ ਕੋਲ ਪਹੁੰਚ ਕੇ ਉਹਨਾਂ ਲੋਕਾਂ ਨੂੰ ਖਰੀਆਂ ਖੋਟੀਆਂ ਸੁਣਾਉਣ ਲੱਗਦੀ ਹੈ ਜਿਹੜੀ ਵੀਡੀਓ ਬਣਾ ਰਹੇ ਸਨ ਤੇ ਉਸ ਬਜ਼ੁਰਗ ਦੀ ਮਦਦ ਨਹੀਂ ਸੀ ਕਰ ਰਹੇ। ਉਹ ਬਜ਼ੁਰਗ ਦੇ ਕੋਲ ਪਹੁੰਚਦੀ ਹੈ ਤੇ ਉਸ ਨੂੰ ਪੁੱਛਣ ਲੱਗਦੀ ਹੈ ਕਿ ਬਾਬਾ ਜੀ, ਤੁਹਾਨੂੰ ਜ਼ਿਆਦਾ ਸੱਟ ਤਾਂ ਨਹੀਂ ਲੱਗੀ, ਤੁਸੀਂ ਠੀਕ ਹੋ? ਅਸਲ ਵਿੱਚ ਉਸ ਬਜ਼ੁਰਗ ਦੇ ਪੈਰ ਉੱਤੇ ਸੱਟ ਲੱਗੀ ਸੀ।
ਅਤੇ ਉਸ ਨੂੰ ਪੂਰਾ ਹੋਸ਼ ਸੀ, ਪਰ ਪੈਰ ਤੇ ਸੱਟ ਲੱਗਣ ਕਾਰਨ ਉਹ ਚੱਲ ਨਹੀਂ ਸੀ ਸਕਦਾ। ਸੁਖਜੀਤ ਉਸ ਨੂੰ ਸਹਾਰਾ ਦੇ ਕੇ ਖੜ੍ਹਾ ਕਰਦੀ ਹੈ ਤੇ ਇੱਕ ਆਟੋ ਮੰਗਵਾ ਕੇ ਉਸ ਬਜ਼ੁਰਗ ਨੂੰ ਆਟੋ ਵਿੱਚ ਬਿਠਾ ਦਿੰਦੀ ਹੈ। ਉਹ ਆਪ ਵੀ ਉਸ ਬਜ਼ੁਰਗ ਵਿਅਕਤੀ ਦੇ ਨਾਲ ਆਟੋ ਵਿੱਚ ਬੈਠ ਕੇ ਉਸ ਨੂੰ ਹਸਪਤਾਲ ਲੈ ਜਾਂਦੀ ਹੈ। ਉਹ ਅਜੇ ਰਸਤੇ ਵਿੱਚ ਹੀ ਸੀ ਜਦੋਂ ਸੁਖਜੀਤ ਦੇ ਫੋਨ ਤੇ ਉਹਦੇ ਬੌਸ ਦਾ ਫੋਨ ਆਉਂਦਾ ਹੈ। ਉਹ ਉਸ ਨੂੰ ਕਹਿੰਦਾ ਹੈ ਕਿ ਅੱਜ ਤੂੰ ਲੇਟ ਕਿਵੇਂ ਹੋ ਸਕਦੀ ਹੈ? ਅੱਜ ਤਾਂ ਇੰਨੀ ਜ਼ਰੂਰੀ ਮੀਟਿੰਗ ਹੈ, ਜੇ ਤੇਰੀ ਵਜ੍ਹਾ ਨਾਲ ਕੁਝ ਵੀ ਗੜਬੜ ਹੋਇਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਸੁਖਜੀਤ ਉਸ ਨੂੰ ਕਹਿੰਦੀ ਹੈ ਕਿ ਮੈਂ ਇੱਕ ਜ਼ਰੂਰੀ ਕੰਮ ਵਿੱਚ ਫਸ ਗਈ ਹਾਂ, ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ, ਤੁਸੀਂ ਕਿਸੇ ਹੋਰ ਨੂੰ ਕਹਿ ਕੇ ਮੀਟਿੰਗ ਦਾ ਪ੍ਰਬੰਧ ਕਰਵਾ ਦਿਓ। ਪਰ ਉਸ ਦਾ ਬੌਸ ਉਸ ਨੂੰ ਧਮਕਾਉਣ ਲੱਗਦਾ ਹੈ ਕਿ ਤੇਰੇ ਲਈ ਕੰਮ ਜ਼ਰੂਰੀ ਹੈ ਜਾਂ ਨੌਕਰੀ, ਹੁਣੇ ਦੇ ਹੁਣੇ ਦਫ਼ਤਰ ਵਿੱਚ ਪਹੁੰਚ ਜਾ, ਨਹੀਂ ਤਾਂ ਤੇਰੀ ਨੌਕਰੀ ਤੇਰੇ ਤੋਂ ਛੁੱਟ ਜਾਵੇਗੀ। ਇਹ ਕਹਿ ਕੇ ਉਹਦੇ ਬੌਸ ਨੇ ਫੋਨ ਕੱਟ ਦਿੱਤਾ ਸੀ। ਇਹ ਸਭ ਕੁਝ ਆਟੋ ਵਿੱਚ ਬੈਠੇ ਉਸ ਬਜ਼ੁਰਗ ਨੇ ਵੀ ਸੁਣ ਲਿਆ ਸੀ, ਪਰ ਉਸ ਨੂੰ ਇਹ ਤਾਂ ਪਤਾ ਲੱਗ ਗਿਆ ਸੀ ਕਿ ਸੁਖਜੀਤ ਦੁਖੀ ਹੈ ਤੇ ਉਹ ਕੁਝ ਨਹੀਂ ਬੋਲਦਾ। ਲਗਭਗ 15 ਮਿੰਟਾਂ ਬਾਅਦ ਉਹ ਹਸਪਤਾਲ ਪਹੁੰਚ ਜਾਂਦੇ ਹਨ। ਉਹ ਉਸ ਨੂੰ ਹਸਪਤਾਲ ਵਿੱਚ ਐਮਰਜੈਂਸੀ ਇਲਾਜ ਕਰਵਾਉਂਦੀ ਹੈ। ਮਰੀਜ਼ ਦੇ ਨਾਲ ਸਕੇ ਸੰਬੰਧੀਆਂ ਦਾ ਫਾਰਮ ਵੀ ਸੁਖਜੀਤ ਹੀ ਭਰ ਦਿੰਦੀ ਹੈ। ਡਾਕਟਰ ਉਸ ਨੂੰ ਦੱਸਦਾ ਹੈ ਕਿ ਇਹ ਠੀਕ ਨੇ ਤੇ 2-3 ਦਿਨਾਂ ਵਿੱਚ ਇਹ ਬਿਲਕੁਲ ਠੀਕ ਹੋ ਜਾਣਗੇ। ਉਸ ਤੋਂ ਬਾਅਦ ਸੁਖਜੀਤ ਦੁਬਾਰਾ ਉਸ ਬਜ਼ੁਰਗ ਕੋਲ ਜਾਂਦੀ ਹੈ ਤੇ ਜਾ ਕੇ ਕਹਿਣ ਲੱਗਦੀ ਹੈ ਕਿ ਬਾਬਾ ਜੀ, ਹੁਣ ਮੈਂ ਚੱਲਦੀ ਹਾਂ, ਜੇ ਮੈਂ ਨਾ ਗਈ ਤਾਂ ਬਹੁਤ ਗੜਬੜ ਹੋ ਜਾਊਗੀ। ਜੇ ਉਹਨਾਂ ਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਤਾਂ ਮੇਰੇ ਲਈ ਮੁਸ਼ਕਲ ਖੜ੍ਹੀ ਹੋ ਜਾਵੇਗੀ, ਕਿਉਂਕਿ ਮੇਰੀ ਨੌਕਰੀ ਨਾਲ ਹੀ ਸਾਡਾ ਘਰ ਚੱਲਦਾ ਹੈ। ਉਹ ਬਜ਼ੁਰਗ ਉਸ ਨੂੰ ਕਹਿਣ ਲੱਗਦਾ ਹੈ ਕਿ ਠੀਕ ਹੈ ਧੀਏ, ਤੂੰ ਚਲੀ ਜਾ, ਮੈਂ ਆਪਣਾ ਧਿਆਨ ਹੁਣ ਖੁਦ ਰੱਖ ਸਕਦਾ ਹਾਂ। ਹੁਣ ਸੁਖਜੀਤ ਉੱਥੋਂ ਬਾਹਰ ਆ ਜਾਂਦੀ ਹੈ ਤੇ ਜਿਵੇਂ ਹੀ ਸੁਖਜੀਤ ਆਪਣੇ ਦਫ਼ਤਰ ਵਿੱਚ ਜਾਂਦੀ ਹੈ, ਉਹਦਾ ਬੌਸ ਉਸ ਨੂੰ ਦੇਖ ਕੇ ਇੱਕਦਮ ਭੜਕ ਜਾਂਦਾ ਹੈ। ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਤੂੰ ਅੱਜ ਬਹੁਤ ਜ਼ਿਆਦਾ ਲੇਟ ਹੋ ਗਈ ਤੇ ਤੇਰੀ ਵਜ੍ਹਾ ਕਰਕੇ ਸਾਡੀ ਕੰਪਨੀ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਹੁਣ ਮੈਂ ਤੈਨੂੰ ਨੌਕਰੀ ਤੇ ਨਹੀਂ ਰੱਖ ਸਕਦਾ। ਸੁਖਜੀਤ ਉਸ ਦੀਆਂ ਬਹੁਤ ਮਿੰਨਤਾਂ ਕਰਦੀ ਹੈ, ਇੱਥੋਂ ਤੱਕ ਕਿ ਉਹ ਉਹਦੇ ਸਾਹਮਣੇ ਰੋਣ ਵੀ ਲੱਗਦੀ ਹੈ ਤੇ ਹੱਥ ਜੋੜਦੀ ਹੈ, ਪਰ ਉਸ ਆਦਮੀ ਨੂੰ ਸੁਖਜੀਤ ਤੇ ਬਿਲਕੁਲ ਵੀ ਤਰਸ ਨਹੀਂ ਆਉਂਦਾ। ਉਹ ਸੁਖਜੀਤ ਨੂੰ ਕਹਿੰਦਾ ਹੈ ਕਿ ਤੇਰੇ ਵਰਗੇ ਕਰਮਚਾਰੀਆਂ ਦੀ ਇਸ ਕੰਪਨੀ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ, ਅੱਜ ਤੋਂ ਬਾਅਦ ਅਸੀਂ ਤੇਰੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੇ, ਹੁਣ ਤੂੰ ਇੱਥੋਂ ਜਾ ਸਕਦੀ ਹੈ। ਇਹ ਸੁਣ ਕੇ ਸੁਖਜੀਤ ਇੱਕਦਮ ਟੁੱਟ ਜਾਂਦੀ ਹੈ, ਕਿਉਂਕਿ ਇਸੇ ਨੌਕਰੀ ਦੇ ਸਹਾਰੇ ਹੀ ਤਾਂ ਉਸਦਾ ਘਰ ਚੱਲਦਾ ਸੀ। ਉਹ ਦਫ਼ਤਰ ਵਿੱਚੋਂ ਬਾਹਰ ਤਾਂ ਆ ਜਾਂਦੀ ਹੈ, ਪਰ ਘਰ ਜਾਣ ਦੀ ਉਹਦੀ ਹਿੰਮਤ ਨਹੀਂ ਹੁੰਦੀ। ਉਹ ਬਹੁਤ ਜ਼ਿਆਦਾ ਉਦਾਸ ਸੀ। ਉਹ ਘਰ ਜਾਣ ਦੀ ਬਜਾਏ ਰਸਤੇ ਵਿੱਚ ਹੀ ਇੱਕ ਚਾਹ ਦੀ ਦੁਕਾਨ ਤੇ ਰੁਕ ਜਾਂਦੀ ਹੈ ਤੇ ਉੱਥੇ ਬੈਠ ਜਾਂਦੀ ਹੈ। ਉੱਥੇ ਬਹਿ ਕੇ ਉਹ ਆਪਣੇ ਲਈ ਇੱਕ ਚਾਹ ਮੰਗਵਾਉਂਦੀ ਹੈ।
ਉਹ ਪਹਿਲਾਂ ਸੋਚਦੀ ਹੈ ਕਿ ਮੈਂ ਆਪਣੀ ਮਾਂ ਨੂੰ ਕੁਝ ਨਹੀਂ ਦੱਸਾਂਗੀ, ਪਰ ਫਿਰ ਕਾਫੀ ਦੇਰ ਸੋਚਣ ਤੋਂ ਬਾਅਦ ਉਹ ਇਸੇ ਸਿੱਟੇ ਤੇ ਪਹੁੰਚਦੀ ਹੈ ਕਿ ਮੈਂ ਮਾਂ ਤੋਂ ਜ਼ਿਆਦਾ ਦੇਰ ਗੱਲ ਲੁਕੋ ਵੀ ਨਹੀਂ ਸਕਦੀ। ਇਸ ਲਈ ਉਹ ਘਰ ਜਾਣ ਦਾ ਫੈਸਲਾ ਕਰਦੀ ਹੈ ਤੇ ਆਪਣੀ ਮਾਂ ਨੂੰ ਵੀ ਸਾਰੀ ਗੱਲ ਸੱਚ-ਸੱਚ ਦੱਸਣ ਦਾ ਫੈਸਲਾ ਕਰ ਲੈਂਦੀ ਹੈ। ਪਰ ਜਿਵੇਂ ਹੀ ਘਰ ਜਾ ਕੇ ਉਹ ਆਪਣੀ ਮਾਂ ਦੀ ਹਾਲਤ ਦੇਖਦੀ ਹੈ, ਤਾਂ ਮਾਂ ਦੀ ਹਾਲਤ ਨੂੰ ਦੇਖ ਕੇ ਉਹ ਆਪਣਾ ਫੈਸਲਾ ਬਦਲ ਲੈਂਦੀ ਹੈ। ਜਦੋਂ ਉਹਦੀ ਮਾਂ ਉਹਨੂੰ ਪੁੱਛਦੀ ਹੈ ਕਿ ਕੀ ਗੱਲ ਹੋ ਗਈ ਸੁਖਜੀਤ, ਅੱਜ ਜਲਦੀ ਘਰ ਆ ਗਈ, ਤਾਂ ਉਹ ਕਹਿੰਦੀ ਹੈ ਕਿ ਅੱਜ ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਲਈ ਮੈਂ ਛੁੱਟੀ ਲੈ ਲਈ ਤੇ ਨਾਲੇ 2-3 ਦਿਨਾਂ ਬਾਅਦ ਹੀ ਹੁਣ ਮੈਂ ਦੁਬਾਰਾ ਨੌਕਰੀ ਤੇ ਜਾਵਾਂਗੀ। ਉਸ ਨੂੰ ਇਹ ਲੱਗਦਾ ਸੀ ਕਿ 2-3 ਦਿਨਾਂ ਵਿੱਚ ਉਹ ਆਪਣੇ ਲਈ ਕੋਈ ਹੋਰ ਨੌਕਰੀ ਲੱਭ ਲਵੇਗੀ। ਉਸ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਆਰਾਮ ਕਰਨ ਲਈ ਚਲੀ ਜਾਂਦੀ ਹੈ। ਰਾਤ ਬੀਤਦੀ ਹੈ। ਅਗਲੇ ਦਿਨ ਸਵੇਰੇ ਉਹ ਜਲਦੀ ਹੀ ਘਰ ਤੋਂ ਨਵੀਂ ਨੌਕਰੀ ਦੀ ਤਲਾਸ਼ ਵਿੱਚ ਨਿਕਲ ਜਾਂਦੀ ਹੈ। ਸਾਰਾ ਦਿਨ ਉਹ ਕਈ ਥਾਵਾਂ ਤੇ ਨੌਕਰੀ ਲਈ ਅਪਲਾਈ ਕਰਦੀ ਹੈ, ਪਰ ਉਹਦੇ ਹੱਥ ਵਿੱਚ ਸਿਰਫ ਨਿਰਾਸ਼ਾ ਹੀ ਲੱਗਦੀ ਹੈ। ਸ਼ਾਮ ਨੂੰ ਥੱਕ ਹਾਰ ਕੇ ਉਹ ਘਰ ਵਾਪਸ ਆ ਗਈ। ਉਹਦੇ ਦਿਮਾਗ ਵਿੱਚ ਬਸ ਇੱਕੋ ਹੀ ਗੱਲ ਚੱਲ ਰਹੀ ਸੀ ਕਿ ਉਹ ਆਪਣੀ ਮਾਂ ਨੂੰ ਦੱਸੇ ਜਾਂ ਨਾ ਦੱਸੇ। ਉਹ ਆਪਣੀ ਨੌਕਰੀ ਛੁੱਟ ਜਾਣ ਦੇ ਕਾਰਨ ਬਹੁਤ ਜ਼ਿਆਦਾ ਪਰੇਸ਼ਾਨ ਸੀ ਤੇ ਮਾਂ ਨੂੰ ਵੀ ਉਹਦੀ ਪਰੇਸ਼ਾਨੀ ਸਾਫ਼-ਸਾਫ਼ ਦਿਸ ਰਹੀ ਸੀ। ਹੁਣ ਸੁਖਜੀਤ ਦੀ ਮਾਂ ਉਸ ਨੂੰ ਪੁੱਛਣ ਲੱਗਦੀ ਹੈ ਕਿ ਤੂੰ ਇੰਨੀ ਪਰੇਸ਼ਾਨ ਕਿਉਂ ਲੱਗ ਰਹੀ ਹੈ? ਜੇ ਕੋਈ ਗੱਲ ਹੈ ਤਾਂ ਤੂੰ ਮੈਨੂੰ ਦੱਸ ਸਕਦੀ ਹੈ। ਜਦੋਂ ਉਹਦੀ ਮਾਂ ਉਹਦੇ ਮੂੰਹ ਵੱਲ ਦੇਖਦੀ ਹੈ ਤਾਂ ਉਸ ਤੋਂ ਝੂਠ ਨਹੀਂ ਬੋਲਿਆ ਜਾਂਦਾ ਤੇ ਉਹ ਸਾਰੀ ਗੱਲ ਸੱਚ-ਸੱਚ ਆਪਣੀ ਮਾਂ ਨੂੰ ਦੱਸ ਦਿੰਦੀ ਹੈ। ਸਾਰੀ ਗੱਲ ਜਾਣਨ ਤੋਂ ਬਾਅਦ ਸੁਖਜੀਤ ਦੀ ਮਾਂ ਨੂੰ ਦੁੱਖ ਤਾਂ ਬਹੁਤ ਹੁੰਦਾ ਹੈ, ਪਰ ਉਹ ਆਪਣੀ ਧੀ ਨੂੰ ਦਿਲਾਸਾ ਦਿੰਦੇ ਹੋਏ ਕਹਿੰਦੀ ਹੈ ਕਿ ਜੇ ਨੌਕਰੀ ਛੁੱਟ ਗਈ ਤਾਂ ਕੋਈ ਗੱਲ ਨਹੀਂ, ਹੋਰ ਮਿਲ ਜਾਵੇਗੀ, ਪਰ ਤੂੰ ਜੋ ਵੀ ਕੀਤਾ ਸੀ ਉਹ ਬਹੁਤ ਚੰਗਾ ਕੰਮ ਸੀ, ਕਿਉਂਕਿ ਉਸ ਟਾਈਮ ਤੈਨੂੰ ਉਹੀ ਕਰਨਾ ਚਾਹੀਦਾ ਸੀ। ਜੇ ਉਸ ਬਜ਼ੁਰਗ ਵਿਅਕਤੀ ਨੂੰ ਕੁਝ ਹੋ ਜਾਂਦਾ ਤਾਂ ਉਹਦੀ ਜਾਨ ਵੀ ਜਾ ਸਕਦੀ ਸੀ। ਮਾਂ ਸੁਖਜੀਤ ਨੂੰ ਹੌਸਲਾ ਤਾਂ ਦਿੰਦੀ ਹੈ, ਪਰ ਅੰਦਰੋਂ ਅੰਦਰੀ ਹੁਣ ਉਹਨੂੰ ਵੀ ਘਰ ਦੇ ਹਾਲਾਤ ਬਾਰੇ ਸੋਚ ਕੇ ਫਿਕਰ ਹੋ ਜਾਂਦੀ ਹੈ। ਉਹਨਾਂ ਦੇ ਕੋਲ ਆਮਦਨ ਦਾ ਕੋਈ ਹੋਰ ਸਾਧਨ ਨਹੀਂ ਸੀ। ਫਿਕਰਾਂ ਵਿੱਚ ਇੱਕ ਦਿਨ ਹੋਰ ਲੰਘ ਜਾਂਦਾ ਹੈ। ਅਗਲੇ ਦਿਨ ਸਵੇਰੇ ਜਦੋਂ ਸੁਖਜੀਤ ਘਰੋਂ ਨਿਕਲਣ ਲੱਗਦੀ ਹੈ ਤਾਂ ਉਦੋਂ ਹੀ ਸੁਖਜੀਤ ਦੇ ਫੋਨ ਤੇ ਇੱਕ ਫੋਨ ਆਉਂਦਾ ਹੈ, ਜਿਹੜਾ ਕਿ ਇੱਕ ਅਨਨੋਨ ਨੰਬਰ ਸੀ। ਜਿਵੇਂ ਹੀ ਸੁਖਜੀਤ ਫੋਨ ਚੱਕਦੀ ਹੈ ਤਾਂ ਦੂਜੇ ਪਾਸੇ ਉਹ ਬਜ਼ੁਰਗ ਆਦਮੀ ਹੀ ਗੱਲ ਕਰ ਰਿਹਾ ਸੀ, ਜਿਸ ਦੀ ਸੁਖਜੀਤ ਨੇ ਉਸ ਦਿਨ ਮਦਦ ਕੀਤੀ ਸੀ। ਸੁਖਜੀਤ ਉਸ ਨੂੰ ਪੁੱਛਦੀ ਹੈ ਕਿ ਤੁਸੀਂ ਕੌਣ ਹੋ? ਤਾਂ ਉਹ ਬਜ਼ੁਰਗ ਦੱਸਦਾ ਹੈ ਕਿ ਮੈਂ ਉਹੀ ਹਾਂ ਜਿਹਦੀ ਤੂੰ ਉਸ ਦਿਨ ਮਦਦ ਕੀਤੀ ਸੀ ਤੇ ਹੁਣ ਮੈਂ ਬਿਲਕੁਲ ਠੀਕ ਹੋ ਗਿਆ। ਪਰ ਸੁਖਜੀਤ ਉਸ ਦੀ ਗੱਲ ਵਿਚਾਲੇ ਹੀ ਕੱਟ ਕੇ ਕਹਿਣ ਲੱਗਦੀ ਹੈ ਕਿ ਬਾਬਾ ਜੀ, ਉਹ ਤਾਂ ਠੀਕ ਹੈ, ਪਰ ਤੁਹਾਨੂੰ ਮੇਰਾ ਨੰਬਰ ਕਿੱਥੋਂ ਮਿਲ ਗਿਆ? ਉਹ ਬਜ਼ੁਰਗ ਕਹਿੰਦਾ ਹੈ ਕਿ ਹਸਪਤਾਲ ਵਿੱਚ ਜਿਹੜਾ ਫਾਰਮ ਤੂੰ ਭਰਿਆ ਸੀ, ਉਸ ਵਿੱਚੋਂ ਹੀ ਤੂੰ ਆਪਣਾ ਨੰਬਰ ਲਿਖ ਗਈ ਸੀ, ਉੱਥੋਂ ਹੀ ਮੈਂ ਤੇਰਾ ਨੰਬਰ ਲਿਆ। ਮੈਨੂੰ ਲੱਗਿਆ ਸੀ ਤੈਨੂੰ ਮੇਰੀ ਮਦਦ ਦੀ ਜ਼ਰੂਰਤ ਹੋਵੇਗੀ, ਕਿਉਂਕਿ ਉਸ ਦਿਨ ਆਟੋ ਵਿੱਚ ਜਦੋਂ ਤੇਰੇ ਬੌਸ ਦਾ ਫੋਨ ਆਇਆ ਸੀ, ਉਦੋਂ ਮੈਂ ਸਾਰੀ ਗੱਲ ਸੁਣ ਲਈ ਸੀ। ਤੇਰਾ ਉਦਾਸ ਚਿਹਰਾ ਦੇਖ ਕੇ ਮੈਨੂੰ ਇਸ ਗੱਲ ਦਾ ਅੰਦਾਜ਼ਾ ਵੀ ਹੋ ਗਿਆ ਸੀ ਕਿ ਸ਼ਾਇਦ ਮੇਰੀ ਵਜ੍ਹਾ ਕਰਕੇ ਤੈਨੂੰ ਆਪਣੀ ਨੌਕਰੀ ਗਵਾਉਣੀ ਪੈ ਗਈ ਹੈ।
ਮੈਂ ਸਿਰਫ ਤੈਨੂੰ ਇਹੀ ਪੁੱਛਣ ਲਈ ਫੋਨ ਕੀਤਾ ਹੈ ਕਿ ਤੇਰੇ ਕੋਲ ਨੌਕਰੀ ਹੈ ਜਾਂ ਤੇਰੇ ਬੌਸ ਨੇ ਤੈਨੂੰ ਨੌਕਰੀ ਚੋਂ ਕੱਢ ਦਿੱਤਾ। ਸੁਖਜੀਤ ਬਜ਼ੁਰਗ ਦੀ ਗੱਲ ਸੁਣ ਕੇ ਭਾਵੁਕ ਹੋ ਜਾਂਦੀ ਹੈ। ਉਹ ਗਲਾ ਭਰ ਕੇ ਕਹਿਣ ਲੱਗਦੀ ਹੈ ਕਿ ਹਾਂ ਬਾਬਾ ਜੀ, ਮੈਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਗਿਆ ਹੈ। ਉਹ ਬਜ਼ੁਰਗ ਸੁਖਜੀਤ ਦੀ ਗੱਲ ਸੁਣ ਕੇ ਕਹਿਣ ਲੱਗਦਾ ਕਿ ਇਹ ਕੋਈ ਵੱਡੀ ਗੱਲ ਨਹੀਂ, ਜੇ ਤੈਨੂੰ ਨੌਕਰੀ ਚੋਂ ਕੱਢ ਦਿੱਤਾ ਤਾਂ ਤੂੰ ਫਿਕਰ ਨਾ ਕਰ, ਅੱਜ ਹੀ ਤੂੰ ਮੇਰੇ ਦਫ਼ਤਰ ਪਹੁੰਚ ਜਾਵੀਂ, ਮੈਂ ਤੈਨੂੰ ਇੱਕ ਵਧੀਆ ਨੌਕਰੀ ਤੇ ਰੱਖਣਾ ਚਾਹੁੰਦਾ। ਉਸ ਬਜ਼ੁਰਗ ਦੀ ਗੱਲ ਸੁਣ ਕੇ ਸੁਖਜੀਤ ਇੱਕਦਮ ਹੈਰਾਨ ਹੋ ਗਈ, ਕਿਉਂਕਿ ਉਸ ਦਿਨ ਕੱਪੜਿਆਂ ਤੋਂ ਇਹ ਨਹੀਂ ਸੀ ਲੱਗ ਰਿਹਾ ਕਿ ਉਹ ਸੁਖਜੀਤ ਨੂੰ ਕਿਸੇ ਨੌਕਰੀ ਤੇ ਲਗਵਾ ਵੀ ਸਕਦਾ ਹੈ। ਉਸਦੇ ਸਿੰਪਲ ਜਿਹੇ ਕੱਪੜੇ ਪਾਏ ਹੋਏ ਸੀ। ਸੁਖਜੀਤ ਉਸ ਨੂੰ ਪੁੱਛਣ ਲੱਗਦੀ ਹੈ ਕਿ ਬਾਬਾ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਤਾਂ ਉਹ ਬਜ਼ੁਰਗ ਕਹਿੰਦਾ ਹੈ ਕਿ ਮੇਰੀ ਵੀ ਇੱਕ ਛੋਟੀ ਜਿਹੀ ਕੰਪਨੀ ਹੈ ਜਿੱਥੇ ਕਈ ਲੋਕ ਕੰਮ ਕਰਦੇ ਨੇ। ਤੂੰ ਮੇਰੀ ਕੰਪਨੀ ਵਿੱਚ ਕੰਮ ਕਰਨ ਆ ਜਾ, ਮੈਂ ਵਾਅਦਾ ਕਰਦਾ ਕਿ ਤੈਨੂੰ ਪਹਿਲਾਂ ਨਾਲੋਂ ਜ਼ਿਆਦਾ ਤਨਖਾਹ ਦਿੱਤੀ ਜਾਵੇਗੀ। ਉਸ ਦੀ ਇਹ ਗੱਲ ਸੁਣ ਕੇ ਸੁਖਜੀਤ ਇੱਕਦਮ ਚੁੱਪ ਕਰ ਜਾਂਦੀ ਹੈ। ਉਹ ਬਜ਼ੁਰਗ ਕਹਿਣ ਲੱਗਦਾ ਹੈ ਕਿ ਕੀ ਗੱਲ ਧੀਏ, ਤੈਨੂੰ ਮੇਰੇ ਤੇ ਯਕੀਨ ਨਹੀਂ ਆ ਰਿਹਾ? ਸੁਖਜੀਤ ਕਹਿੰਦੀ ਹੈ ਕਿ ਨਹੀਂ ਬਾਬਾ ਜੀ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ। ਉਸ ਤੋਂ ਬਾਅਦ ਉਹ ਬਜ਼ੁਰਗ ਸੁਖਜੀਤ ਨੂੰ ਇੱਕ ਪਤਾ ਦੱਸਦਾ ਹੈ ਅਤੇ ਸੁਖਜੀਤ ਉਸ ਪਤੇ ਤੇ ਪਹੁੰਚ ਜਾਂਦੀ ਹੈ। ਜਿਵੇਂ ਹੀ ਉਹ ਉਸ ਪਤੇ ਤੇ ਪਹੁੰਚਦੀ ਹੈ ਤਾਂ ਉਸ ਦੀਆਂ ਅੱਖਾਂ ਇੱਕਦਮ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ, ਕਿਉਂਕਿ ਇਹ ਕੰਪਨੀ ਤਾਂ ਉਸ ਦੀ ਪਹਿਲਾਂ ਵਾਲੀ ਕੰਪਨੀ ਤੋਂ ਕਾਫੀ ਵੱਡੀ ਸੀ। ਜਿਵੇਂ ਹੀ ਸੁਖਜੀਤ ਗੇਟ ਉੱਤੇ ਚੌਕੀਦਾਰ ਨੂੰ ਆਪਣਾ ਨਾਮ ਦੱਸਦੀ ਹੈ ਤਾਂ ਉਹ ਚੌਕੀਦਾਰ ਬੜੇ ਹੀ ਆਦਰ ਤੇ ਸਤਿਕਾਰ ਨਾਲ ਉਸ ਨੂੰ ਦਫ਼ਤਰ ਤੱਕ ਲੈ ਜਾਂਦਾ ਹੈ। ਸੁਖਜੀਤ ਦੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ। ਜਿਵੇਂ ਹੀ ਉਹ ਦਫ਼ਤਰ ਵਿੱਚ ਪਹੁੰਚ ਜਾਂਦੀ ਹੈ ਤਾਂ ਕੁਰਸੀ ਉੱਤੇ ਉਸ ਨੂੰ ਉਹ ਬਜ਼ੁਰਗ ਵਿਅਕਤੀ ਦਿਖਦਾ ਹੈ ਜਿਹਦੀ ਉਹਨੇ ਮਦਦ ਕੀਤੀ ਸੀ। ਉਸ ਬਜ਼ੁਰਗ ਵਿਅਕਤੀ ਨੂੰ ਕੁਰਸੀ ਤੇ ਬੈਠਾ ਦੇਖ ਕੇ ਇੱਕਦਮ ਹੈਰਾਨ ਹੋ ਜਾਂਦੀ ਹੈ। ਸੁਖਜੀਤ ਨੂੰ ਦੇਖ ਕੇ ਉਹ ਬਜ਼ੁਰਗ ਵਿਅਕਤੀ, ਜਿਹਦਾ ਨਾਮ ਮੋਹਨ ਲਾਲ ਸੀ, ਉਹ ਕਹਿਣ ਲੱਗਦਾ ਹੈ ਕਿ ਬੈਠੋ ਬੇਟਾ, ਇਹ ਦੱਸੋ ਤੁਸੀਂ ਕਿੱਥੋਂ ਤੱਕ ਪੜ੍ਹਾਈ ਕੀਤੀ ਹੈ? ਸੁਖਜੀਤ ਕਹਿੰਦੀ ਹੈ ਕਿ ਬਾਬਾ ਜੀ, ਇਹ ਸਭ ਤਾਂ ਮੈਂ ਬਾਅਦ 'ਚ ਦੱਸਾਂਗੀ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਇੰਨੀ ਵੱਡੀ ਕੰਪਨੀ ਦੇ ਮਾਲਕ ਹੋ, ਫੇਰ ਵੀ ਉਸ ਦਿਨ ਇਸ ਤਰ੍ਹਾਂ ਸਧਾਰਨ ਕੱਪੜਿਆਂ ਵਿੱਚ ਘੁੰਮ ਰਹੇ ਸੀ, ਇਹਦਾ ਕੀ ਕਾਰਨ ਹੈ? ਉਹ ਬਜ਼ੁਰਗ ਆਦਮੀ ਕਹਿਣ ਲੱਗਦਾ ਕਿ ਪਹਿਲਾਂ ਮੈਂ ਵੀ ਇੱਕ ਸਧਾਰਨ ਆਦਮੀ ਸੀ, ਹੌਲੀ-ਹੌਲੀ ਮਿਹਨਤ ਕਰਕੇ ਮੈਂ ਇਸ ਮੰਜ਼ਿਲ ਤੱਕ ਪਹੁੰਚਿਆ, ਪਰ ਮੈਂ ਆਪਣੀਆਂ ਜੜ੍ਹਾਂ ਨਾਲ ਜੁੜਿਆ ਹੋਇਆ। ਮੈਂ ਇੱਥੇ ਇਸ ਸ਼ਹਿਰ ਵਿੱਚ ਦਿਹਾੜੀਆਂ ਕਰਨ ਆਇਆ ਹੋਇਆ ਸੀ। ਹੌਲੀ-ਹੌਲੀ ਮੈਂ ਆਪਣੇ ਲਈ ਹੋਰ ਕੰਮ ਲੱਭਣ ਲੱਗ ਗਿਆ। ਮੈਂ ਇਸ ਕੰਪਨੀ ਵਿੱਚ ਇੱਕ ਟਾਈਮ ਮਜ਼ਦੂਰੀ ਕਰਦਾ ਹੁੰਦਾ ਸੀ। ਮੈਂ ਬੜੇ ਹੀ ਕੰਮ ਕੀਤੇ, ਪਰ ਮੈਂ ਹਰ ਕੰਮ ਬੜਾ ਹੀ ਮਿਹਨਤ ਤੇ ਇਮਾਨਦਾਰੀ ਨਾਲ ਕਰਦਾ ਸੀ। ਉਸ ਕੰਪਨੀ ਦੇ ਮਾਲਕ ਦਾ ਕੋਈ ਬੱਚਾ ਨਹੀਂ ਸੀ। ਮੈਨੂੰ ਇਮਾਨਦਾਰੀ ਤੇ ਮਿਹਨਤ ਨਾਲ ਕੰਮ ਕਰਦਾ ਦੇਖ ਕੇ ਉਹ ਮੇਰੀ ਪ੍ਰਮੋਸ਼ਨ ਕਰਦਾ ਰਹਿੰਦਾ। ਇਸ ਕੰਪਨੀ ਦਾ ਮਾਲਕ ਮੇਰੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ।
ਹੌਲੀ-ਹੌਲੀ ਮਾਲਕ ਨਾਲ ਮੇਰੀਆਂ ਨਜ਼ਦੀਕੀਆਂ ਵਧਣ ਲੱਗ ਗਈਆਂ। ਮੈਂ ਉਹਨਾਂ ਦੇ ਘਰ ਤੱਕ ਜਾਣ ਲੱਗ ਗਿਆ ਤੇ ਉਹਨਾਂ ਦੇ ਘਰ ਹੀ ਰਹਿਣ ਲੱਗ ਗਿਆ। ਉਹ ਮੈਨੂੰ ਆਪਣਾ ਹੀ ਪੁੱਤ ਮੰਨਦੇ ਸੀ, ਕਿਉਂਕਿ ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਉਹਨਾਂ ਨੇ ਮੇਰਾ ਵਿਆਹ ਕਰਵਾਇਆ, ਪਰ ਵਿਆਹ ਤੋਂ ਕੁਝ ਦਿਨ ਬਾਅਦ ਹੀ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਆਪਣੀ ਪੂਰੀ ਪ੍ਰਾਪਰਟੀ ਉਹਨਾਂ ਨੇ ਮੇਰੇ ਨਾਮ ਕਰ ਦਿੱਤੀ ਸੀ। ਮੇਰੇ ਇੱਕ ਬੱਚਾ ਵੀ ਹੈ ਜੋ ਕੈਨੇਡਾ 'ਚ ਪੜ੍ਹ ਰਿਹਾ ਹੈ, ਪਰ ਮੇਰੀ ਪਤਨੀ ਦੀ ਮੌਤ ਹੋ ਗਈ ਤੇ ਹੁਣ ਇੱਥੇ ਮੈਂ ਬਿਲਕੁਲ ਇਕੱਲਾ ਰਹਿ ਰਿਹਾ। ਸਵੇਰੇ ਸਵੇਰੇ ਜਦੋਂ ਮੈਂ ਤੁਰਨ ਫਿਰ ਜਾਂਦਾ ਤਾਂ ਆਪਣੇ ਦੋਸਤਾਂ ਕੋਲ ਜਾ ਕੇ ਬੈਠ ਜਾਂਦਾ। ਉੱਥੇ ਜਾਂਦਾ ਮੈਂ ਸਿੰਪਲ ਕੱਪੜੇ ਪਾ ਕੇ ਜਾਂਦਾ ਕਿਉਂਕਿ ਮੈਨੂੰ ਦਿਖਾਵਾ ਪਸੰਦ ਨਹੀਂ। ਉਸ ਦਿਨ ਜਦੋਂ ਤੂੰ ਮੇਰੀ ਮਦਦ ਕੀਤੀ ਸੀ, ਉਸ ਦਿਨ ਵੀ ਮੈਂ ਸਵੇਰੇ ਸੈਰ ਕਰਨ ਤੋਂ ਬਾਅਦ ਵਾਪਸ ਆ ਰਿਹਾ ਸੀ। ਉਦੋਂ ਹੀ ਇੱਕ ਮੋਟਰਸਾਈਕਲ ਨਾਲ ਮੇਰੀ ਟੱਕਰ ਹੋ ਗਈ, ਜਿਸ ਵਿੱਚ ਮੈਂ ਕਾਫੀ ਜ਼ਖਮੀ ਹੋ ਗਿਆ ਸੀ। ਉਹ ਮੋਟਰਸਾਈਕਲ ਵਾਲਾ ਮੇਰੀ ਹਾਲਤ ਦੇਖ ਕੇ ਉੱਥੋਂ ਭੱਜ ਗਿਆ। ਭਾਵੇਂ ਲੋਕ ਤਾਂ ਕਾਫੀ ਇਕੱਠੇ ਹੋ ਗਏ ਸਨ, ਪਰ ਕਿਸੇ ਨੇ ਵੀ ਮੇਰੀ ਮਦਦ ਨਹੀਂ ਕੀਤੀ। ਸਿਰਫ ਤੂੰ ਹੀ ਮੇਰੀ ਮਦਦ ਕੀਤੀ ਸੀ, ਪਰ ਤੈਨੂੰ ਵੀ ਮੇਰੀ ਮਦਦ ਕਰਨ ਦੇ ਬਦਲੇ ਆਪਣੀ ਨੌਕਰੀ ਗਵਾਉਣੀ ਪੈ ਗਈ। ਪਰ ਹੁਣ ਤੂੰ ਫਿਕਰ ਨਾ ਕਰ, ਤੈਨੂੰ ਇੱਥੇ ਉੱਥੋਂ ਨਾਲੋਂ ਜ਼ਿਆਦਾ ਤਨਖਾਹ ਮਿਲੂਗੀ। ਹੁਣ ਸੁਖਜੀਤ ਨੂੰ ਸਾਰਾ ਮਾਮਲਾ ਸਮਝ ਆ ਗਿਆ ਸੀ। ਉਹ ਆਪਣੇ ਡਾਕੂਮੈਂਟ ਮੋਹਨ ਲਾਲ ਨੂੰ ਦਿਖਾਉਂਦੀ ਹੈ। ਉਹ ਕਹਿੰਦਾ ਹੈ ਕਿ ਡਾਕੂਮੈਂਟ ਤਾਂ ਸਿਰਫ ਇੱਕ ਫਾਰਮੈਲਿਟੀ ਹੁੰਦੀ ਹੈ, ਪਰ ਮੈਨੂੰ ਤੇਰਾ ਸੁਭਾਅ ਬਹੁਤ ਚੰਗਾ ਲੱਗਿਆ। ਜੇ ਤੂੰ ਮੇਰੀ ਕੰਪਨੀ ਵਿੱਚ ਕੰਮ ਕਰੇਂਗੀ ਤਾਂ ਮੇਰੀ ਕੰਪਨੀ ਬਹੁਤ ਅੱਗੇ ਜਾਵੇਗੀ। ਉਸ ਤੋਂ ਬਾਅਦ ਸੁਖਜੀਤ ਉੱਥੇ ਹੀ ਕੰਮ ਕਰਨ ਲੱਗਦੀ ਹੈ। ਸੁਖਜੀਤ ਬਹੁਤ ਹੀ ਮਿਹਨਤ ਤੇ ਲਗਨ ਨਾਲ ਕੰਮ ਕਰਦੀ ਹੈ। ਸੁਖਜੀਤ ਦਾ ਕੰਮ ਦੇਖ ਕੇ ਮੋਹਨ ਲਾਲ ਉਸ ਦੀ ਪ੍ਰਮੋਸ਼ਨ ਛੇਤੀ ਕਰ ਦਿੰਦਾ ਹੈ। ਪਹਿਲਾਂ ਨਾਲੋਂ ਸੁਖਜੀਤ ਦੀ ਤਨਖਾਹ ਹੁਣ ਦੁੱਗਣੀ ਹੋ ਗਈ ਸੀ। ਹੁਣ ਉਸ ਦਾ ਘਰ ਵਧੀਆ ਤਰੀਕੇ ਨਾਲ ਚੱਲਣ ਲੱਗਦਾ ਹੈ। ਉਸ ਨੂੰ ਇੱਥੇ ਕੰਮ ਕਰਦੇ ਹੋਏ 2 ਸਾਲ ਬੀਤ ਗਏ ਸਨ। ਮੋਹਨ ਲਾਲ ਦਾ ਪੁੱਤ ਵੀ ਵਿਦੇਸ਼ ਤੋਂ ਵਾਪਸ ਆ ਗਿਆ ਸੀ। ਉਸਨੇ ਕੰਪਨੀ ਦਾ ਸਾਰਾ ਹਿਸਾਬ ਕਿਤਾਬ ਹੁਣ ਆਪਣੇ ਹੱਥ ਵਿੱਚ ਲੈ ਲਿਆ। ਮੋਹਨ ਲਾਲ ਦਾ ਪੁੱਤ ਵਿਸ਼ਾਲ ਜਿਵੇਂ ਹੀ ਕੰਪਨੀ ਵਿੱਚ ਪਹਿਲੇ ਦਿਨ ਆਉਂਦਾ ਹੈ ਤਾਂ ਪਹਿਲੇ ਦਿਨ ਹੀ ਉਹ ਸੁਖਜੀਤ ਨੂੰ ਦੇਖ ਕੇ ਉਸ ਨੂੰ ਪਸੰਦ ਕਰਨ ਲੱਗਦਾ ਹੈ। ਵਿਸ਼ਾਲ ਨੂੰ ਹੁਣ ਕੰਪਨੀ ਵਿੱਚ ਆਉਂਦੇ ਹੋਏ 2 ਮਹੀਨੇ ਹੋ ਗਏ ਸਨ। ਘਰ ਜਾ ਕੇ ਆਪਣੇ ਪਿਓ ਨਾਲ ਉਹ ਸੁਖਜੀਤ ਬਾਰੇ ਗੱਲ ਕਰਦਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਸੁਖਜੀਤ ਬਹੁਤ ਪਸੰਦ ਹੈ। ਇਹ ਸੁਣ ਕੇ ਮੋਹਨ ਲਾਲ ਖੁਸ਼ ਹੋ ਜਾਂਦਾ ਹੈ, ਕਿਉਂਕਿ ਉਹ ਸੁਖਜੀਤ ਨੂੰ ਪਹਿਲਾਂ ਤੋਂ ਹੀ ਜਾਣਦਾ ਸੀ। ਉਹ ਕਹਿਣ ਲੱਗਦਾ ਹੈ ਕਿ ਇਹ ਤਾਂ ਬਹੁਤ ਚੰਗੀ ਗੱਲ ਹੈ, ਆਪਾਂ ਉਸ ਨਾਲ ਤੇਰੇ ਰਿਸ਼ਤੇ ਦੀ ਗੱਲ ਕਰਦੇ ਹਾਂ। ਮੋਹਨ ਲਾਲ ਸੁਖਜੀਤ ਦੇ ਘਰ ਜਾ ਕੇ ਸੁਖਜੀਤ ਤੇ ਵਿਸ਼ਾਲ ਦੇ ਵਿਆਹ ਦੀ ਗੱਲ ਕਰਦਾ ਹੈ। ਜਦੋਂ ਸੁਖਜੀਤ ਦੀ ਮਾਂ ਨੂੰ ਇਹ ਪਤਾ ਲੱਗਦਾ ਹੈ ਕਿ ਸੁਖਜੀਤ ਲਈ ਇੱਕ ਵਧੀਆ ਘਰੋਂ ਰਿਸ਼ਤਾ ਆਇਆ ਹੈ ਤਾਂ ਉਹ ਬਹੁਤ ਖੁਸ਼ ਹੁੰਦੀ ਹੈ। ਉਹ ਖੁਸ਼ ਹੁੰਦੀ ਹੈ ਕਿ ਉਹਦੀ ਧੀ ਦਾ ਰਿਸ਼ਤਾ ਇੱਕ ਚੰਗੇ ਘਰ 'ਚ ਹੋ ਜਾਊਗਾ। ਹੁਣ ਦੋਨੇ ਪਰਿਵਾਰ ਹਾਮੀ ਭਰ ਦਿੰਦੇ ਨੇ ਤੇ ਵਧੀਆ ਮਹੂਰਤ ਦੇਖ ਕੇ ਸੁਖਜੀਤ ਤੇ ਵਿਸ਼ਾਲ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ।
ਵਿਆਹ ਤੋਂ ਬਾਅਦ ਸੁਖਜੀਤ ਵਿਸ਼ਾਲ ਦੇ ਘਰ ਨੂੰ ਵਧੀਆ ਤਰੀਕੇ ਨਾਲ ਸੰਭਾਲਦੀ ਹੈ। ਜਿੰਨੀ ਜ਼ਿੰਮੇਵਾਰੀ ਨਾਲ ਉਹ ਆਪਣਾ ਕੰਮ ਕਰਦੀ ਸੀ, ਉਨੀ ਹੀ ਜ਼ਿੰਮੇਵਾਰੀ ਨਾਲ ਉਹ ਘਰ ਨੂੰ ਵੀ ਸੰਭਾਲਦੀ ਹੈ। ਸੁਖਜੀਤ ਦਾ ਭਰਾ ਵੀ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਪੂਰੀ ਕਰਕੇ ਇੱਕ ਵਧੀਆ ਨੌਕਰੀ ਤੇ ਲੱਗ ਗਿਆ ਸੀ। ਸੁਖਜੀਤ ਦੇ ਸੰਸਕਾਰਾਂ ਨੇ ਉਹਦੀ ਪੂਰੀ ਜ਼ਿੰਦਗੀ ਸਵਾਰ ਦਿੱਤੀ। ਹੁਣ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਕਮੈਂਟਾਂ ਰਾਹੀਂ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਕਹਾਣੀ ਪਹਿਲੀ ਵਾਰੀ ਸੁਣ ਰਹੇ ਹੋ, ਚੈਨਲ ਤੇ ਨਵੇਂ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।